ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਅੱਜ ਦੇਖੋ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਮੇਰੇ ਨਾ ਸਹਿਜਨ ਦਾ ਪਲਾਂਟ ਸੀਗਾ, ਬਹੁਤ ਵੱਡਾ ਹੋ ਗਿਆ ਸੀ। ਦੇਖੋ ਇਹਦਾ ਟਰੰਕ, ਜਿਹੜੇ ਮੇਰੇ ਪਿਛਲੇ ਵਿਊਵਰਸ ਨੇ ਸਾਰੇ, ਉਹਨਾਂ ਨੂੰ ਪਤਾ ਵੀ ਇਹ ਬਹੁਤ ਵੱਡਾ ਹੋ ਗਿਆ ਸੀ। ਤੇ ਇਹਨੂੰ ਮੈਂ ਇਹ ਕਰੇਟ ਇਹਦਾ ਨਾ ਉਠਾ ਕੇ ਕੱਟ ਕੇ ਰੱਖ ਦਿੱਤਾ, ਕਿਉਂਕਿ ਇਹਦੀਆਂ ਜੜ੍ਹਾਂ ਦੇਖੋ, ਇਹਦੀਆਂ ਜੜ੍ਹਾਂ ਸਾਰੀਆਂ ਨਾ ਛੱਤ ਪਾੜ ਦਿੱਤੀ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਸਾਡਾ, ਪਾਣੀ ਚਲਾ ਗਿਆ ਸੀ ਛੱਤ ਵਿੱਚੋਂ। ਤੇ ਇਹਨੂੰ ਮੈਂ ਇਸ ਤਰ੍ਹਾਂ ਕੀਤਾ ਕਿ ਆ ਕੁਰਸੀ ਦੇ ਉੱਪਰ ਰੱਖ ਦਿੱਤਾ ਕਿ ਮੈਂ ਕਿਹਾ ਜਦੋਂ ਟਾਈਮ ਹੋਊਗਾ ਇਹਨੂੰ ਮੈਂ ਕੱਢ ਕੇ ਰੱਖ ਲੂੰਗੀ, ਹੈ ਨਾ। ਤੇ ਕਿ ਸਾਰਾ ਮੈਂ ਕੱਟ ਦਿੱਤਾ ਸੀ ਕਿ ਆਪਣੀ ਛੱਤ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਆਹ ਦੇਖੋ, ਅੱਜ ਮੈਂ ਅਚਾਨਕ ਦੇਖਿਆ, ਦੇਖੋ ਇਹਦੇ ਇਹਦੇ ਤੋਂ ਦੇਖੋ ਸਪਰਾਊਟਸ ਹੋ ਗਏ ਇਹਦੇ ਸ਼ੁਰੂ, ਤੇ ਨਾਲ ਨਾਲ ਇਹਦੀਆਂ ਨਵੀਆਂ ਟਾਹਣੀਆਂ ਕਿੰਨੀਆਂ ਸਾਰੀਆਂ, ਤੇ ਕਿੰਨੇ ਸੋਹਣੇ ਸੋਹਣੇ ਕਲਰ ਨਿਕਲ ਆਏ ਆ। ਓ ਮਾਈ ਗੋਡ! ਤੇ ਦੁੱਖ ਮੈਨੂੰ ਬਹੁਤ ਹੋਇਆ ਸੀ ਕਿਉਂਕਿ ਇੰਨਾ ਵੱਡਾ ਪਲਾਂਟ ਮੈਂ ਆਪਣੀ ਛੱਤ ਤੋਂ ਨਹੀਂ ਸੀ ਜਾਣਾ ਗਵਾਉਣਾ ਚਾਹੁੰਦੀ। ਮੈਨੂੰ ਇਹ ਸੀਗਾ ਕਿ ਚਲੋ ਕੋਈ ਪੰਛੀ ਵਗੈਰਾ ਆਉਣਗੇ, ਆਲ੍ਹਣੇ ਵਗੈਰਾ ਬਣਾਉਣਗੇ, ਹੈ ਨਾ, ਪਰ ਨਹੀਂ ਹੋਇਆ। ਤੇ ਤੇ ਵੇਖੋ ਕਿੰਨਾ ਪਰਮਾਤਮਾ ਨਾ ਕਿੰਨੀ ਸੋਹਣੀ ਆਪਣੀ ਰਚਨਾ ਰਚਦਾ ਆ, ਜਿੰਨਾ ਮਰਜ਼ੀ ਹਟਾ ਲਓ, ਕਹਿੰਦੇ ਜੇ ਤੁਹਾਡਾ ਕਿਸੇ ਚੀਜ਼ ਨਾਲ ਮੋਹ ਪੈ ਜਾਂਦਾ ਨਾ ਤੇ ਉਹ ਪਰਮਾਤਮਾ ਤੁਹਾਨੂੰ ਜ਼ਰੂਰ ਵਾਪਸ ਦੇ ਦਿੰਦਾ। ਤੇ ਦੇਖੋ ਇਹਦੀ ਗਰੀਨਰੀ ਦੇਖੋ ਕਿੰਨੀ ਸੋਹਣੀ ਆ, ਹਾਏ ਰੱਬਾ। ਤੇ ਇਹਨੂੰ ਆਸਾਨੀ ਨਾਲ ਲਗਾ ਸਕਦੇ ਹਾਂ ਅਸੀਂ, ਇਹਦੇ ਸੀਡਸ ਨਿਕਲਦੇ ਆ, ਉਹ ਫਲੀਆਂ ਬਣਦੀਆਂ ਪਹਿਲਾਂ, ਫਿਰ ਸੀਡਸ ਬਣਦੇ ਆ, ਸੀਡਸ ਤੋਂ ਵੀ ਆਸਾਨੀ ਨਾਲ ਹੋ ਜਾਂਦਾ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਮੈਂ ਸੀਡਸ ਤੋਂ ਵੀ ਉਗਾਇਆ ਹੈ ਇੱਕ ਪਲਾਂਟ। ਆਹ ਵੇਖੋ ਫਰੈਂਡਸ, ਆਹ ਮੇਰੇ ਨਾ ਕਰੇਟ ਵਿੱਚ, ਇਹਦੇ ਵਿੱਚ ਵੀ ਬਹੁਤ ਕੁਛ ਉੱਗਿਆ ਹੋਇਆ। ਇਹ ਕੜੀ ਪੱਤਾ ਹੈ, ਤੇ ਇਹ ਦੇਖੋ ਆਹ ਵਾਲਾ ਮੇਰਾ ਜਿਹੜਾ ਹੈ ਨਾ ਸੀਡ ਤੋਂ ਉੱਗਿਆ ਹੋਇਆ ਆ। ਹੁਣ ਮੈਂ ਇਹਦਾ ਧਿਆਨ ਰੱਖੂੰਗੀ, ਇਹਨੂੰ ਮੈਂ ਛੇਤੀ ਛੇਤੀ ਪ੍ਰੂਨਿੰਗ ਕਰਦੀ ਰਹੂੰਗੀ, ਰੂਟ ਪ੍ਰੂਨਿੰਗ ਛੇਤੀ ਕਰੂੰਗੀ ਇਹਦੀ, ਕਿਉਂਕਿ ਇਹ ਫਿਰ ਬਹੁਤ ਜ਼ਿਆਦਾ ਰੂਟਸ ਇਹਦੀਆਂ ਵੱਧ ਜਾਂਦੀਆਂ ਨੇ। ਤੇ ਹੋ ਸਕਦਾ ਇਹਨੂੰ ਮੈਂ ਥੋੜ੍ਹੇ ਦਿਨਾਂ ਤੱਕ ਨਹੀਂ ਤੇ ਮੈਂ ਇਹਨੂੰ ਗਮਲੇ 'ਚ ਹੀ ਕਰ ਦੂੰਗੀ। ਤਾਂ ਅੱਜ ਮੈਂ ਤੁਹਾਨੂੰ ਇਹ ਦੱਸਣਾ ਸੀ ਕਿ ਦੇਖੋ ਨੇਚਰ ਸਾਡੇ ਨਾਲ ਵੀ ਉਨਾ ਹੀ ਪਿਆਰ ਕਰਦਾ ਜਿੰਨਾ ਅਸੀਂ ਨੇਚਰ ਨਾਲ ਪਿਆਰ ਕਰਦੇ ਹਾਂ। ਅਗਰ ਸਾਨੂੰ ਕਿਸੇ ਚੀਜ਼ ਦੇ ਜਾਣ ਦਾ ਦੁੱਖ ਹੁੰਦਾ ਨਾ, ਤਾਂ ਨੇਚਰ ਸਾਨੂੰ ਉਹ ਦੁੱਗਣਾ ਕਰਕੇ ਦਿੰਦਾ ਵਾਪਸ, ਹੈ ਨਾ। ਤੋ ਮੈਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ। ਅਤੇ ਤੁਹਾਨੂੰ ਦੱਸਣਾ ਮੇਰੀ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਅਤੇ ਤੁਸੀਂ ਵੀ ਆਪਣਾ ਅਗਰ ਤੁਸੀਂ ਦਓਗੇ ਨਾ ਨੇਚਰ ਨੂੰ, ਤੁਹਾਨੂੰ ਜ਼ਰੂਰ ਕੁਛ ਨਾ ਕੁਛ ਵਾਪਸ ਦੇਗਾ। ਇਹ ਸਦਾ ਬਹਾਰ ਦੀ ਮੈਂ ਪ੍ਰੂਨਿੰਗ ਕੀਤੀ ਸੀਗੀ ਇੱਥੋਂ। ਤੇ ਹੋਰ ਇੱਧਰ ਦੇਖੋ, ਆਹ ਮੇਰਾ ਮੇਰਾ ਟੱਬ ਬਿਲਕੁਲ ਟੁੱਟ ਰਿਹਾ ਸੀਗਾ ਤੇ ਮੈਂ ਇਹਨੂੰ ਇਹਦੇ ਵਿੱਚੋਂ ਨਹੀਂ ਕੱਢੇ, ਮਰੂਆ ਕਹਿੰਦੇ ਸਾਨੂੰ ਸਾਡੇ ਇਹਨੂੰ। ਤੇ ਦੇਖੋ ਹਨੀ ਬੀਜ਼ ਬਹੁਤ ਜ਼ਿਆਦਾ ਆਉਂਦੀਆਂ ਇਹਦੇ ਉੱਤੇ, ਬਹੁਤ ਜ਼ਿਆਦਾ ਰਸ ਚੂਸਦੀਆਂ ਨੇ, ਇਹਨਾਂ ਦਾ ਬਹੁਤ ਫਾਇਦਾ ਹੁੰਦਾ, ਪੋਲੀਨੇਸ਼ਨ ਕਰਦੀਆਂ ਨੇ। ਤੇ ਇਹਦੇ ਦੇਖੋ, ਇਹਦੇ ਇਹਦੇ ਫੁੱਲ ਦੇਖੋ ਕਿੱਡੇ ਸੋਹਣੇ ਆ, ਹਨਾ। ਤੇ ਇਹਦਾ ਨਾ ਮੈਂ ਮੈਂ ਕਿਹਾ ਵੀ ਚਲੋ ਜੇ ਰਿਪੋਰਟ ਕੀਤੀ, ਉਦੋਂ ਜ਼ਿਆਦਾ ਗਰਮੀਆਂ ਸੀ ਨਾ, ਤੇ ਮੈਂ ਕਿਹਾ ਖਰਾਬ ਨਾ ਹੋ ਜਾਏ। ਤੇ ਨਾਲ ਦੇਖੋ ਕਿੰਨੇ ਸਾਰੇ ਮੇਰੇ ਅਪਰਾਜਿਤਾ ਨਿਕਲੇ ਹੋਏ ਆ, ਕੌਕਸਕੋਮ ਆ। ਤੇ ਇਹ ਦੇਖੋ ਮੇਰਾ ਕੋਚੀਆ ਇੱਥੋਂ ਵੀ ਨਿਕਲਿਆ ਆਇਆ ਆ, ਹਨਾ। ਹੋਰ ਵੀ ਤੁਹਾਨੂੰ ਮੈਂ ਚੀਜ਼ਾਂ ਦਿਖਾਵਾਂ, ਦੇਖੋ ਇੱਧਰਲੀ ਸਾਈਡ ਮੇਰੇ ਆ ਗੇਂਦੇ ਕਿੰਨੇ ਜ਼ਿਆਦਾ ਹੈਵੀ ਹੋਏ ਆ, ਦੇਖੋ ਸਾਰੇ ਭਰੇ ਹੋਏ ਆ। ਅਜੇ ਮੈਂ ਇਹਨਾਂ ਨੂੰ ਨਾ ਕੱਟ ਕਰਦੀ ਰਹਿੰਦੀ ਉੱਪਰੋਂ ਕਿ ਜ਼ਿਆਦਾ ਲਿਫ ਨਾ ਜਾਣ, ਫਿਰ ਵੀ ਨਾ ਦੇਖੋ ਭਾਰੇ ਹੋ ਜਾਂਦੇ ਆ। ਅਗਰ ਜ਼ਿਆਦਾ ਇਹਨਾਂ ਦੀ ਪ੍ਰੂਨਿੰਗ ਕਰਦੇ ਰਹੋ ਤੇ ਫਿਰ ਭਾਰੇ ਹੋ ਕੇ ਥੱਲੇ ਡਿੱਗ ਜਾਂਦੇ ਆ। ਆ ਦੇਖੋ ਇਸ ਤਰ੍ਹਾਂ ਨਾ, ਇਸ ਤਰ੍ਹਾਂ ਥੱਲੇ ਡਿੱਗ ਜਾਂਦੇ ਆ, ਫਿਰ ਕੀ ਕਰੇ ਬੰਦਾ, ਹਨਾ। ਆਹ ਦੂਸਰੇ ਕਰੇਟ 'ਚ ਮੈਂ ਚਲਾਈ ਵਗੈਰਾ ਲੱਗੀ ਹੋਈ ਹੈ, ਇਹਦੇ ਮੈਂ ਨਾ ਪਰੌਂਠੇ ਬਣਾਉਂਗੀ ਆਟੇ 'ਚ ਗੁੰਨ ਕੇ, ਹਨਾ। ਇੱਧਰ ਆ ਸਾਰੇ ਨਾ ਇਹ ਆਹ ਵਾਲੇ ਜਿਹੜੇ ਆ, ਇਹ ਸਾਰੇ ਥੱਲੇ ਵਾਲੇ ਕਰੇਟ ਦੇ ਆ ਗੇਂਦੇ ਸੀ ਸਾਰੇ ਜਿਹੜੇ, ਇਹ ਮੇਰੇ ਸੀਡਸ ਤੋਂ ਹੀ ਉੱਗੇ ਹੋਏ ਆ। ਤੇ ਆਹ ਜਿਹੜਾ ਮੇਰਾ ਨਾ ਇਹ ਕੱਲ੍ਹ ਹਵਾ ਤੇਜ਼ ਚੱਲੀ ਸੀ ਰਾਤੀ ਥੋੜ੍ਹੀ ਜਿਹੀ, ਤੇ ਇਹਦਾ ਨਿਕਲ ਗਿਆ, ਰੱਸੀ ਤੋਂ ਨਿਕਲ ਗਿਆ ਇਹ ਦੇਖੋ। ਤੇ ਇਹਨੂੰ ਵੀ ਫਲਾਵਰਿੰਗ ਸ਼ੁਰੂ ਹੋ ਰਹੀ ਆ, ਬਹੁਤ ਜ਼ਿਆਦਾ ਇਹਨੂੰ ਕਲੀਆਂ ਬਣੀਆਂ ਹੋਈਆਂ ਦੇਖੋ ਤੁਸੀਂ ਕਿੰਨਾ। ਮੈਂ ਵੀਡੀਓ ਤਾਂ ਛੋਟੀ ਜਿਹੀ ਬਣਾਉਣੀ ਸੀਗੀ, ਚਲੋ ਮੈਂ ਕਿਹਾ ਤੁਹਾਨੂੰ ਇੱਧਰਲਾ ਏਰੀਆ ਵੀ ਦਿਖਾਉਂਦੀ ਆ। ਤੇ ਆਹ ਵਾਲੇ ਸਾਰੇ ਮੇਰੇ ਮੈਰੀਗੋਲਡ ਦੇ ਮੈਂ ਸੀਡ ਬਣਾ ਰਹੀ ਹਾਂ, ਸਨਫਲਾਵਰ ਦੇ ਆਹ ਸਾਰੇ ਸੀਡਸ ਬਣਾ ਰਹੀ ਹਾਂ ਹੁਣ, ਕਿਉਂਕਿ ਇਹਦਾ ਹੀ ਫਲਾਵਰਿੰਗ ਇਹਦੀ ਛੋਟੀ ਹੋ ਜਾਣੀ, ਸਾਈਜ਼ ਛੋਟਾ ਹੋ ਜਾਣਾ, ਤੇ ਫਲਾਵਰਿੰਗ ਇਹਨੇ ਬਹੁਤ ਜ਼ਿਆਦਾ ਭਰ ਭਰ ਕੇ ਦਿੱਤੀ। ਇਹ ਸਾਰੇ ਨਾ ਮੇਰੇ ਫਾਲਤੂ ਤੋੜਿਆਂ ਵਿੱਚ ਲੱਗੇ, ਦੇਖੋ ਕਿੰਨਾ ਕੰਡਮ ਹੋਏ ਪਏ ਆ ਸਾਰੇ, ਬਿਲਕੁਲ ਇਹ ਰਿਪੋਰਟ ਕਰਨ ਵਾਲੇ ਹੋਏ ਆ। ਬਸ ਹੈਲਪ ਚਾਹੀਦੀ ਹੁੰਦੀ ਫਿਰ ਇੰਨੇ ਵੱਡੇ ਵੱਡੇ ਪਲਾਂਟ ਕਰਨ ਨੂੰ ਰਿਪੋਰਟ, ਤਾਂ ਕਰਕੇ ਥੋੜ੍ਹਾ ਲੇਟ ਹੋ ਜਾਂਦੀ ਹਾਂ। ਚਲੋ ਕੋਈ ਨਹੀਂ, ਜਿੰਨੀ ਦੇਰ ਚੱਲਣਗੇ ਉਨੀ ਦੇਰ ਹੀ ਸਹੀ, ਮੈਂ ਬਹੁਤ ਲਾਲਚੀ ਹਾਂ। ਤੇ ਇਹ ਮੇਰਾ ਸਾਰਾ ਲੈਂਟਾਨਾ, ਇਹ ਮੈਂ ਕਟਿੰਗ ਤੋਂ ਹੀ ਲਗਾਇਆ ਸੀਗਾ ਸਾਰਾ। ਤੇ ਇੱਕ ਇਹ ਪਲਾਂਟ ਮੈਨੂੰ ਨਾਲ ਦੇ ਅੰਕਲ ਇਹਨਾਂ ਨੇ ਦਿੱਤਾ ਸੀਗਾ, ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰੂੰਗੀ। ਇਹਨਾਂ ਨੇ ਬੜਾ ਸੋਹਣਾ ਪਲਾਂਟ ਹੈਗਾ, ਇਹਨੂੰ ਯੈਲੋ ਕਲਰ ਦੇ ਫਲਾਵਰ ਆਉਂਦੇ ਆ। ਤੇ ਇੱਧਰ ਆ ਮੇਰੀ ਗਲੋ ਵੇਲ ਵੇਖੋ ਕਿੱਥੋਂ ਤੱਕ ਚੜ੍ਹੀ ਆ, ਉਹ ਗਾਂਹ ਤੋਂ ਉੱਪਰ ਤੱਕ ਚੜ੍ਹ ਗਈ, ਇਹ ਬੇਰੀ ਨੂੰ ਚੁੰਬੜੀ ਹੋਈ ਆ, ਹਨਾ। ਤੇ ਇੱਧਰ ਮੇਰੇ ਸਾਰੇ ਇਹ ਸਦਾ ਬਹਾਰ ਆ, ਤੇ ਮੈਕਸੀਕਨ ਪਿਟੂਨੀਆ ਹਾਈਬ੍ਰਿਡ ਵਾਲੇ ਸ਼ੋਰਟ ਵੈਰਾਈਟੀ ਔਰ ਸਦਾ ਬਹਾਰ ਸਾਰੇ। ਇਹ ਦੀਆ ਬਾਤੀ ਪਲਾਂਟ, ਇਹ ਪਿਛਲੇ ਸਾਲ ਦਾ ਲੱਗਾ ਹੋਇਆ, ਖਤਮ ਨਹੀਂ ਹੋਇਆ ਅਜੇ, ਹਨਾ। ਤੇ ਇਹ ਸਾਰੇ ਮੇਰੇ ਗੁਲਦਾਊਦੀ ਆ, ਉਹ ਅੰਦਰ ਸਾਰੇ ਗੁਲਦਾਊਦੀ ਲੱਗੇ ਹੋਏ ਆ ਉੱਧਰ ਤੱਕ, ਉਹ ਸਾਰੇ ਗੁਲਦਾਊਦੀ ਆ। ਆਹ ਮੈਂ ਸੇਬ ਲਗਾਇਆ ਸੀਗਾ, ਤੇ ਸੇਬ ਦੀ ਦੇਖੋ ਇਹਦੀ ਸ਼ੁਰੂ ਹੋ ਗਏ ਇਹਦੇ ਪੱਤੇ ਨਿਕਲਣੇ, ਹਨਾ। ਗਰਮੀਆਂ ਵਿੱਚ ਨਾ ਇਹਨੂੰ ਝੜ ਗਏ ਸੀ ਸਾਰੇ, ਦੇਖੋ ਨਿਸ਼ਾਨੀ ਹੈਗੀ ਅਜੇ ਵੀ ਗਰਮੀਆਂ ਦੀ, ਸਾਰੇ ਝੜ ਗਏ ਸੀਗੇ। ਤੋ ਫਰੈਂਡਸ ਦੇਖੋ ਮੇਰੇ ਕੂੜੇ ਬਾੜੇ ਵਿੱਚ ਵੀ ਬਹੁਤ ਕੁਛ ਨਿਕਲਿਆ ਹੋਇਆ ਹੈ, ਬਹੁਤ ਜ਼ਿਆਦਾ ਮੈਨੂੰ ਪਰਮਾਤਮਾ ਸਰਪ੍ਰਾਈਜ਼ ਦਿੰਦਾ ਆ। ਤੇ ਤੁਸੀਂ ਵੀ ਛੋਟੀ ਛੋਟੀ ਬਾਗਬਾਨੀ ਜ਼ਰੂਰ ਕਰੋ, ਗਮਲੇ ਤੋਂ ਲੈ ਕੇ ਹੌਲੀ ਹੌਲੀ ਮੈਦਾਨਾਂ ਤੱਕ ਅਸੀਂ ਪਲਾਂਟ ਲਗਾਈਏ, ਆਪਣੇ ਪੰਜਾਬ ਨੂੰ ਬਚਾਈਏ, ਗ੍ਰੀਨ ਗ੍ਰੀਨ ਕਰੀਏ, ਅਗਲੀ ਵਾਰ ਸਾਡਾ ਟੈਂਪਰੇਚਰ ਜਿਹੜਾ ਅੱਧਾ ਰਹਿ ਜੇ। ਤੋ ਓਕੇ ਫਰੈਂਡਸ, ਚਲੋ ਲਗਾਓ ਪੇੜ ਤੇ ਬਣਾਓ ਗ੍ਰੀਨ ਗ੍ਰੀਨ ਗਾਰਡਨ ਮੇਰੀ ਤਰ੍ਹਾਂ ਵਾਧੂ ਘਾਟੂ ਚੀਜ਼ਾਂ ਵਿੱਚ ਲਗਾ ਕੇ। ਤੋ ਓਕੇ ਫਰੈਂਡਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you so much.